ਜੈ ਭੀਮ। ਪੰਜਾਬ ਪੁਲਿਸ, ਪੰਜਾਬ ਪੁਲਿਸ। ਜਿੰਨੀ ਵੀ ਸੰਗਤ ਇਕੱਠੀ ਹੋਈ ਆ, ਮੈਂ ਬੇਨਤੀ ਕਰਦਾ ਕਿ ਜਦ ਤੱਕ ਸਾਨੂੰ ਹਰਪ੍ਰੀਤ ਦੇ ਕਾਤਲਾਂ ਦਾ ਇਨਸਾਫ ਨਹੀਂ ਮਿਲਦਾ, ਤਦ ਤੱਕ ਲਈ ਇਹ ਜਿਹੜਾ ਧਰਨਾ ਉਹ ਜਾਰੀ ਰਹੂਗਾ। ਸੋ ਆਪਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਜੋ ਵੀ ਪਰਿਵਾਰ ਦੀਆਂ ਮੰਗਾਂ ਹੈਗੀਆਂ, ਉਹਨੂੰ ਇਨ ਬਿਨ ਲਾਗੂ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਔਰ ਦਾਜ ਦਹੇਜ ਐਕਟ ਜਿਹੜਾ ਹੈ ਚਾਰ ਸੌ ਅਠਾਨਵੇਂ ਦੀ ਧਾਰਾ ਲਾਈ ਜਾਵੇ ਔਰ ਐਸਸੀ ਐਸਟੀ ਐਕਟ ਜਿਹੜਾ ਉਹਨਾਂ ਦੇ ਲਾਗੂ ਕਰਕੇ ਉਹਨਾਂ ਨੂੰ ਤੁਰੰਤ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਸੋ ਇਹੀ ਸਾਡੀ ਮੰਗ ਆ। ਦਾਜ ਵਾਲਾ ਜਿਹੜਾ ਚਾਰ ਸੌ ਅਠਾਨਵੇਂ, ਉਹ ਵੀ ਧਾਰਾ ਲਾ ਕੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਕਰੋੜਾਂ ਲੋਕ ਆ। ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਤਪ ਸਥਾਨ ਆ ਗੁਰੂ ਰਵਿਦਾਸ ਮਹਾਰਾਜ ਜੀ ਦਾ, ਜਿੱਥੇ ਚਰਨ ਛੋਹ ਗੰਗਾ ਆ, ਉੱਥੇ ਆਮ ਆਦਮੀ ਪਾਰਟੀ ਨੇ ਸ਼ਾਹੀ ਸਾਹਿਬ ਤਿੰਨ ਸ਼ਰਾਬ ਦੇ ਠੇਕੇ ਖੋਲ੍ਹ ਦਿੱਤੇ ਔਰ ਗੁਰੂ ਦੇ ਤਪ ਸਥਾਨ ਦੇ ਆਲੇ ਦੁਆਲੇ ਏਰੀਏ 'ਚ ਤੀਹ ਸ਼ਰਾਬ ਦੀਆਂ ਬ੍ਰਾਂਚਾਂ ਖੋਲ੍ਹ ਦਿੱਤੀਆਂ।
ਤ੍ਰਿਪੁਰੀ ਸਾਹਿਬ ਸੰਘਰਸ਼ ਕਰੋ, ਤ੍ਰਿਪੁਰੀ ਸਾਹਿਬ ਸੰਘਰਸ਼ ਕਰੋ, ਦਲਜੀਤ ਰਾਏ ਜੀ ਸੰਘਰਸ਼ ਕਰੋ।
ਜੈ ਭੀਮ, ਜੈ ਭਾਰਤ।
ਕਿ ਜਿਹੜਾ ਆਪਾਂ ਅੱਜ ਇੱਥੇ ਇਕੱਠੇ ਹੋਏ ਆ ਤੇ ਜਿਹੜਾ ਲੜਕੀ ਦੀ ਜਿਹੜੀ ਡੈਥ ਹੋਈ ਆ, ਮੈਨੂੰ ਜੋ ਮੇਰੀ ਸਵੇਰੇ ਪ੍ਰਧਾਨ ਜੀ ਨਾਲ ਵੀ ਗੱਲ ਹੋਈ ਸੀ, ਕਿਉਂਕਿ ਮੈਨੂੰ ਇੱਕ ਟਾਂਡੇ ਮੈਟਰ ਸੀਗਾ, ਉਹ ਵੀ ਰਾਤ ਦਾ ਸਾਡਾ ਇੱਕ ਇਸ਼ੂ ਪ੍ਰੋਬਲਮ ਕ੍ਰੀਏਟ ਹੋਇਆ ਸੀ, ਉਹ ਵੀ ਅਸੀਂ ਤਕਰੀਬਨ ਸਾਰਾ ਹੱਲ ਕਰ ਲਿਆ। ਤੇ ਹੋਰ ਵੀ ਹੁਸ਼ਿਆਰਪੁਰ ਦੇ ਵਿੱਚ ਵੀ ਕੱਲ ਵੀ ਬੜਾ ਇੱਕ ਮਾੜਾ ਇਨਸੀਡੈਂਟ ਹੋਇਆ ਆ, ਉਹ ਕੱਲ ਪਰਸੋਂ ਵੀ ਅਸੀਂ ਸਾਰੀ ਰਾਤ ਜਾ ਕੇ ਚਲੋ ਬੰਦਾ ਵੀ ਟਰੇਸ ਕਰ ਲਿਆ, ਉਹਦਾ ਹੁਣ ਪੋਸਟਮਾਰਟਮ ਚੱਲ ਰਿਹਾ ਔਰ ਐਕਸੀਡੈਂਟ ਹੋ ਗਿਆ ਸੀ। ਇਹ ਕਹਿ ਲਓ ਵੀ ਪੂਰੇ ਜ਼ਿਲ੍ਹੇ ਲਈ ਮਤਲਬ ਜਿਹੜੇ ਉਹ ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਕੰਮ ਚੱਲ ਗਿਆ। ਸਾਡਾ ਸਾਰਾ ਪੁਲਿਸ ਪ੍ਰਸ਼ਾਸਨ ਉਸ ਪਾਸੇ ਉਲਝਿਆ ਆ। ਮੈਂ ਵੀ ਰਾਤ ਦਾ ਕੋਈ ਹੋਇਆ ਸੀ, ਰਾਤ ਵੀ ਗਿਆਰਾਂ ਬਾਰਾਂ ਵਜੇ ਤੇ ਅਸੀਂ ਜਾਗਦੇ ਰਹੇ ਹਾਂ ਤੇ ਅੱਜ ਮੈਂ ਉਹ ਮਸਲਾ ਹੱਲ ਕਰਾ ਕੇ ਆਇਆ। ਫਿਰ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਟਾਂਡੇ ਜਾ ਰਿਹਾ, ਟਾਂਡੇ ਹੋ ਕੇ ਫਿਰ ਮੈਂ ਇੱਧਰ ਆਉਣਾ ਆ ਵੀ ਪ੍ਰੋਬਲਮ ਕੀ ਆ। ਪਹਿਲੋਂ ਇਹਨਾਂ ਨਾਲ ਮੈਂ ਗੱਲ ਕੀਤੀ, ਫਿਰ ਮੈਡਮ ਆਪਣੇ ਐਸਐਚਓ ਅਮਰਜੀਤ ਨਾਲ ਗੱਲ ਕੀਤੀ ਸੀ ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਆਹ ਚੀਜ਼ ਆ। ਜਿੱਥੋਂ ਤੱਕ ਜਿਹੜਾ ਹੈਗਾ ਦੇਖੋ ਤਿੰਨ ਸੌ ਛੇ ਦੇ ਵਿੱਚ ਅਸੀਂ ਮੈਡਮ ਨੇ ਮੈਨੂੰ ਦੱਸਿਆ ਵੀ ਪਰਚਾ ਦਿੱਤਾ ਆ, ਉਹਦਾ ਹਰ ਇੱਕ ਚੀਜ਼ ਦਾ ਆਪਾਂ ਐਵੀਡੈਂਸ ਆ। ਮੇਰੀ ਇੱਕ ਆਦਤ ਆ, ਕਿਉਂਕਿ ਮੈਂ ਸਪਸ਼ਟ ਜਿਹਾ ਆ, ਮੈਂ ਉਹ ਵਾਅਦਾ ਨਹੀਂ ਕਰਦਾ, ਮੈਂ ਉਹ ਦੋਗਲਾ ਪੁਲਿਸ ਅਫਸਰ ਨਹੀਂ ਹੈਗਾ ਜਿਹੜਾ ਮੈਂ ਤੁਹਾਨੂੰ ਹੋਰ ਮੂੰਹ ਤੇ ਕਹਿ ਜਾਂ ਤੇ ਐਂਡ ਮੇਰਾ ਕੁਝ ਹੋਰ ਹੋਵੇ। ਮੈਂ ਉਹ ਕਮਿਟਡ ਕਰਦਾ ਹੁੰਨਾ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਪੂਰਾ ਢੁਕਦਾ ਹੋਵੇ, ਬਣਦਾ ਹੋਵੇ, ਔਰ ਉਹਦੇ ਲਈ ਮੈਂ ਸਟੈਂਡ ਲੈਣਾ। ਫਿਰ ਮੈਂ ਆਪਣੀ ਜਦੋਂ ਸਟੈਂਡ ਲੈਣਾ ਤਾਂ ਫਿਰ ਮੈਂ ਉੱਥੇ ਘੁੰਮਦਾ ਨਹੀਂ ਹੁੰਦਾ, ਫਿਰ ਜੋ ਮਰਜ਼ੀ ਹੋ ਜਾਏ, ਠੀਕ ਹੈ। ਇਹ ਮੇਰੇ ਦੇ ਵਿੱਚ ਬਹੁਤ ਵੱਡੀ ਕਮੀ ਮੈਂ ਆਪਣੇ ਆਪ ਨੂੰ ਸਮਝਦਾ ਹਾਂ, ਪਰ ਮੈਨੂੰ ਪਰਮਾਤਮਾ ਦਾ ਬਲ ਬਖਸ਼ ਜੋ ਮੈਂ ਕਰਦਾ ਆ ਉਹ ਮੈਂ ਫਾਇਦੇ ਲਈ ਕਰਦਾ ਹਾਂ। ਇੱਥੇ ਵੀ ਮੈਂ ਕੋਈ ਝੂਠਾ ਵਾਅਦਾ ਨਹੀਂ ਕਰਕੇ ਜਾਊਂਗਾ। ਜਿੱਦਾਂ ਇਹਨਾਂ ਨੇ ਦੱਸਿਆ ਸੀ ਪ੍ਰਧਾਨ ਸਾਹਿਬ ਨੇ, ਫਿਰ ਮੈਡਮ ਨਾਲ ਗੱਲ ਕੀਤਾ। ਦੇਖੋ ਤਿੰਨ ਚਾਰ ਤਰੀਕੇ ਹੁੰਦੇ ਆ, ਪਰ ਹਰ ਇੱਕ ਦਾ ਸਾਡਾ ਮੇਨ ਕੀ ਆ, ਤੁਹਾਡਾ ਵੀ ਦੁੱਖ ਦਰਦ, ਤੁਸੀਂ ਵੀ ਇਹਦੇ ਇਹਨਾਂ ਦੇ ਜਿਹੜੇ ਦੁੱਖ ਦੇ ਵਿੱਚ ਸਾਰੇ ਇਕੱਠੇ ਹੋਏ ਆ। ਮੇਨ ਸਾਡਾ ਕੰਮ ਆ ਕਿ ਦੋਸ਼ੀ ਕਿਸੇ ਵੀ ਕਿਸਮ ਦੇ ਉੱਤੇ ਉਹ ਬੈਨੀਫਿਟ ਡਾਊਟ ਨਾ ਲੈ ਜਾਵੇ, ਕੱਲ੍ਹ ਨੂੰ ਬਰੀ ਹੋ ਜਾਏ ਤੇ ਸਾਡੀ ਤੇ ਤੁਹਾਡੀ ਜਿਹੜੀ ਮਿਹਨਤ ਕੀਤੀ ਆ ਉਹ ਅਜਾਈ ਜਾਵੇ। ਜਿੱਥੋਂ ਤੱਕ ਧਾਰਾ ਤਿੰਨ ਸੌ ਛੇ ਆ, ਮਰਨ ਲਈ ਮਜਬੂਰ ਕਰਨ ਦੀ ਇਹਦੀ ਜਿਹੜੀ ਸਿਸਟਮ ਹੈਗਾ ਆ, ਔਰ ਜੇ ਇਹਨਾਂ ਨੇ ਦੱਸਿਆ ਸੀ ਅਸੀਂ ਵੀ ਧਾਰਾ ਉਹਦੇ ਵਿੱਚ ਡੌਰੀ ਦੀ ਨਹੀਂ ਲੱਗੀ, ਫਿਰ ਮੈਂ ਮੈਡਮ ਨਾਲ ਗੱਲ ਕੀਤੀ ਵੀ ਤੁਹਾਨੂੰ ਸਟੇਟਮੈਂਟ ਇਹਨਾਂ ਨੇ ਕੀ ਲਿਖਾਈ ਸੀਗੀ, ਉਹਦੇ ਵਿੱਚ ਡੌਰੀ ਦਾ ਆਇਆ ਸੀ। ਫਿਰ ਮੈਨੂੰ ਫਿਰ ਮੈਂ ਕਿਹਾ ਮੌਜੂਦਾ ਹਾਲਾਤ ਕੀ ਆ। ਦੇਖੋ ਆਪਾਂ ਕੰਮ ਉਹ ਕਰੀਏ ਜਿਹੜਾ ਕਾਨੂੰਨੀ ਰੂਪ ਦੇ ਵਿੱਚ ਉੱਭਰਦਾ। ਅਸੀਂ ਐਫ ਆਈ ਆਰ ਦਰਜ ਕਰਨਾ ਸਾਡਾ ਫਰਜ਼ ਆ, ਐਫ ਆਈ ਆਰ ਦਰਜ ਕਰਕੇ ਅਸੀਂ ਕੋਰਟ ਦੇ ਵਿੱਚ ਭੇਜਣਾ, ਪਰ ਉਹਨੂੰ ਵੀ ਪ੍ਰੂਫ ਕਰਨਾ। ਜੇ ਤੁਸੀਂ ਧਰਮ ਅਮਾਨ ਨਾਲ ਆਪਣਾ ਕਰਦੇ ਹੋ, ਵਧੀਆ ਸੋਚ ਰੱਖਦੇ ਹੋ, ਤੇ ਸਾਡਾ ਇਹ ਹੁੰਦਾ ਵੀ ਸਾਡਾ ਹੰਡਰਡ ਪਰਸੈਂਟ ਜਿਹੜਾ ਅਗਲਾ ਬੰਦਾ ਪਨਿਸ਼ਡ ਹੋਵੇ, ਉਹਨੂੰ ਸਜ਼ਾ ਮਿਲੇ। ਇਹ ਨਹੀਂ ਸਾਡਾ ਧਰਮ ਹੈਗਾ ਕਿ ਅਸੀਂ ਪਰਚਾ ਦੇ ਦਿੱਤਾ, ਕੱਲ੍ਹ ਨੂੰ ਜੋ ਮਰਜ਼ੀ ਹੋਵੇ। ਮੇਰੀ ਇਹ ਬਿਲਕੁਲ ਪਾਲਿਸੀ ਨਹੀਂ ਹੈਗੀ ਹੈ, ਕਿਉਂਕਿ ਮੈਂ ਤੇਤੀ ਸਾਲ ਦੀ ਮੇਰੀ ਸਰਵਿਸ ਹੋ ਗਈ ਆ ਔਰ ਮੈਂ ਡੀਪਲੀ ਕਾਗਜ਼ੀ ਪੱਤਰੀ ਚੱਲਦਾ। ਕਾਗਜ਼ੀ ਪੱਤਰੀ ਚੱਲ ਕੇ ਬਹੁਤ ਘੱਟ ਚਾਂਸ ਹੁੰਦੇ ਆ ਕਿ ਅਗਲਾ ਬਰੀ ਹੋ ਜਾਏ। ਫਿਰ ਜਿਹੜੀ ਆਪਾਂ ਗੱਲ ਕਰਦੇ ਵੀ ਡੌਰੀ ਆ, ਉਹ ਤਿੰਨ ਸੌ ਚਾਰ ਵੀਹ ਚ ਜਾਂਦਾ ਡੌਰੀ ਡੈਥ। ਹੁਣ ਇੱਥੇ ਆਪਾਂ ਨੂੰ ਪ੍ਰੋਬਲਮ ਇਹ ਆਈ ਆ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰਦੇ, ਮੈਂ ਹਜੇ ਮਿਸਲ ਨਹੀਂ ਦੇਖੀ, ਜੋ ਮੇਰੀਆਂ ਮੋਟੀਆਂ-ਮੋਟੀਆਂ ਗੱਲਾਂ ਹੋਈਆਂ। ਤਿੰਨ ਸੌ ਚਾਰ ਵੀਹ ਦੇ ਵਿੱਚ ਇਹ ਆ ਜਾਂਦਾ ਵੀ ਉਹਨੂੰ ਦਾਜ ਦਹੇਜ ਦੇ ਰੂਪ ਦੇ ਵਿੱਚ ਕਰਨਾ, ਉਹਨੂੰ ਪ੍ਰਤਾੜਨਾ ਕਰਨਾ, ਉਹਨੂੰ ਤਿੰਨ ਸੌ ਚਾਰ ਵੀਹ ਦੇ ਵਿੱਚ ਡੌਰੀ ਡੈਥ ਦੇ ਵਿੱਚ ਆਪਾਂ ਲੈ ਜਾਂਦੇ ਹਾਂ, ਠੀਕ ਹੈ ਜੀ। ਪਰ ਮਜਬੂਰ ਹੋਇਆ, ਜਦੋਂ ਹੁਣ ਪ੍ਰਧਾਨ ਜੀ ਨੇ ਦੱਸਿਆ ਵੀ ਉਹਦੀ ਬੋਡੀ ਲਾਹੀ ਹੋਈ ਸੀਗੀ, ਸਾਰਾ ਕੁਝ ਕੀਤਾ ਹੋਇਆ ਸੀ। ਦੇਖੋ, ਕੱਲ ਕੱਲ ਇਹਨਾਂ ਨੇ ਜਿਹੜਾ ਬੱਚਾ ਕੀਤਾ, ਮਰਡਰ ਹੋਇਆ, ਔਰ ਉਦੋਂ ਮਾੜਾ ਮੈਂ ਤਾਂ ਆਪਣੀ ਸਰਵਿਸ ਦੇ ਵਿੱਚ ਇੰਨਾ ਕਦੀ ਮਾੜਾ ਦੇਖਿਆ ਨਹੀਂ ਹੈਗਾ ਕਿ ਜਿੰਨਾ ਉਹਦੇ ਨਾਲ ਮਤਲਬ ਕੀਤਾ। ਪਰ ਫਿਰ ਵੀ ਅਸੀਂ ਐਫ ਐਸ ਐਲ ਟੀਮਾਂ ਬਣਾ ਕੇ ਉਹਦੀ ਸਾਇੰਟੀਫਿਕ ਔਰ ਟੈਕਨੀਕਲ ਢੰਗ ਨਾਲ ਉਹਦੀ ਜਿਹੜੀ ਐਵੀਡੈਂਸ ਕਲੈਕਟ ਕੀਤੀ ਆ। ਕੱਲ ਕੋਈ ਉੱਥੇ ਕੋਈ ਚੀਜ਼ ਗਲਤ ਹੋ ਗਈ ਸੀ ਤੇ ਮੈਂ ਥਾਣੇ ਜਾ ਕੇ ਬਹਿ ਗਿਆ ਸੀ। ਮੈਂ ਕਿਹਾ ਵੀ ਦੇਖੋ, ਇਹ ਚੀਜ਼ ਨਾ ਕਰੋ, ਜਿਹੜਾ ਜਿਸ ਬੰਦੇ ਨੇ ਆਪਣੇ ਹੱਥੀਂ ਕੰਮ ਕੀਤਾ ਹੋਵੇ ਨਾ, ਫਿਰ ਉਹ ਉਹਨਾਂ ਦਾ ਬੱਚਾ ਨਹੀਂ, ਉਹ ਬੱਚੇ ਸਾਡੇ ਦੀ ਡੈਥ ਹੋਈ ਆ, ਇਹ ਦੂਜੇ ਦਾ ਬੱਚਾ, ਪਬਲਿਕ ਦਾ ਬੱਚਾ ਨਹੀਂ। ਫਿਰ ਉਸ ਤਰੀਕੇ ਨਾਲ ਕੰਮ ਕਰੋ। ਮੈਂ ਬਹਿ ਕੇ ਰੁਕਾ ਲਿਖਾ ਕੇ ਆ, ਜਿਹੜੀ ਚੀਜ਼ ਮੈਨੂੰ ਨਹੀਂ ਆਈ ਔਰ ਉਹ ਚੀਜ਼ ਕਾਮਯਾਬ ਵੀ। ਉਹਦੇ ਚ ਇਹਨਾਂ ਨੇ ਪ੍ਰਾਈਵੇਟ ਗਵਾਹ ਰੱਖ ਲਿਆ ਸੀ ਮੌਕੇ ਦਾ ਜੀ। ਦੇਖੋ, ਅੱਜ ਕੱਲ੍ਹ ਟੈਕਨੀਕਲ ਸਾਰੀਆਂ ਚੀਜ਼ਾਂ, ਮੈਂ ਮੌਕੇ ਤੇ ਹੋਵਾਂ ਨਾ, ਮੇਰੇ ਕੋਲ ਫੋਨ ਆ, ਫੋਨ ਮੇਰਾ ਕਿਸੇ ਹੋਰ ਪਾਸੇ ਹੋਵੇ ਤੇ ਆਪਾਂ ਵਿਦਆਊਟ ਮਾਈਂਡ ਅਪਲਾਈ ਕੀਤੇ ਆਪਾਂ ਉਹਨੂੰ ਗਵਾਹ ਸਾਈਡ ਕਰ ਦਈਏ। ਕੱਲ੍ਹ ਨੂੰ ਤਾਂ ਉਹਨੇ ਕੋਰਟ ਦੇ ਵਿੱਚ ਚਲੇ ਜਾਣਾ, ਕੋਰਟ ਦੇ ਵਿੱਚ ਉਹਦੀ ਲੋਕੇਸ਼ਨ ਵਕੀਲਾਂ ਨੇ ਕਢਾ ਲੈਣੀ ਆ, ਡਿਫੈਂਸ ਵਿੱਚ ਜਾ ਕੇ ਬਰੀ ਹੋ ਜਾਣਾ ਉਹਨੇ। ਮੈਂ ਕਿਹਾ ਮੌਕੇ ਦਾ ਗਵਾਹ ਕੱਟੋ, ਇਹ ਵਿਕ ਜਾਣਾ ਐਂਡ ਵਿੱਚ ਆ ਕੇ। ਸੋ ਮੈਂ ਤੁਹਾਨੂੰ ਇਹ ਕਹਿੰਦਾ ਵੀ ਮੈਂ ਉਹ ਕੰਮ ਇੱਕ ਵੱਖਰੀ ਆ। ਤਿੰਨ ਸੌ ਦੋ ਦੇ ਵਿੱਚ ਆਪਾਂ ਨੂੰ ਮੌਕੇ ਦੇ ਗਵਾਹ ਚਾਹੀਦੇ ਆ। ਹੁਣ ਆਪਾਂ ਮੰਨਦੇ ਆ ਇੱਕ ਸੌ ਤਿੰਨ ਸੌ ਛੇ ਚ ਪਰਚਾ ਦੇ ਦਿੱਤਾ ਆਪਾਂ ਮਰਨ ਲਈ ਮਜਬੂਰ ਕਰਨ ਲਈ, ਠੀਕ ਹੈ ਜੀ। ਪਰ ਤਿੰਨ ਸੌ ਛੇ ਦੇ ਵਿੱਚ ਅਗਰ ਸਾਡੇ ਕੋਲ ਟੈਕਨੀਕਲ ਢੰਗ ਦੇ ਨਾਲ ਉਹਦੇ 'ਚ ਐਵੀਡੈਂਸ ਆਈ। ਸਰ, ਮੈਂ ਥੋੜਾ ਜਿਹਾ ਬਰੀਫ ਕਰਦਾ ਜੀ, ਮੈਂ ਉੱਥੇ ਹੀ ਹਾਂ, ਮੈਂ ਕਰਦਾ ਸਰ। ਸਰ ਜੇ ਟੈਕਨੀਕਲ ਢੰਗ ਨਾਲ ਤਿੰਨ ਸੌ ਛੇ ਦੇ ਵਿੱਚੋਂ ਤਿੰਨ ਸੌ ਦੋ ਚ ਕਨਵਰਟ ਕਰਨ ਲਈ ਸਾਨੂੰ ਬਾਹਲਾ ਟਾਈਮ ਨਹੀਂ ਲੱਗਣਾ, ਵਿਦ ਐਵੀਡੈਂਸ ਕਰਾਂਗੇ। ਜਿੱਥੋਂ ਤੱਕ ਤੁਸੀਂ ਕਹਿੰਦੇ ਐਸਟੀ ਐਸਟੀ ਐਕਟ ਦਾ ਹੈਗਾ ਆ, ਉਹਦੇ ਨਾਲ ਦੇਖੋ, ਹੁਣ ਆਪਾਂ ਕਹਿੰਦੇ ਵੀ ਮੌਕੇ ਦੇ ਉੱਤੇ ਸੀ, ਮੌਕੇ ਤੇ ਆਪਾਂ ਤਿੰਨ ਸੌ ਦੇ ਸੀ, ਕਿਹੜੇ ਗਵਾਹ ਨੇ ਪ੍ਰੂਵ ਕਰਨਾ, ਕਿਹਨੇ ਮਾਰ ਦਿਆ ਉਹਨੂੰ ਦੇਖਣਾ, ਜਾਂ ਤਾਂ ਆਪਾਂ ਕੋਈ ਉਹਦਾ ਪ੍ਰੂਫ ਦੇ ਦਈਏ, ਮੌਕੇ ਤੇ ਲਿਖ ਦਈਏ। ਸਾਨੂੰ ਕਿਸੇ ਤਿੰਨ ਸੌ ਛੇ 'ਚ ਵੀ ਪਰਚਾ ਦਿੱਤਾ ਸੀ, ਤਿੰਨ ਸੌ ਦੋ ਦੇ ਦੇ ਮੌਕੇ ਦੇ ਗਵਾਹ ਸਬੂਤ ਕੱਢ ਜਾਂਦੇ। ਹਰ ਇੱਕ ਧਾਰਾ ਦੀ ਜਿਹੜੀ ਹੈਗੀ ਆ, ਹਰ ਇੱਕ ਸੈਕਸ਼ਨ ਦੀ ਐਵੀਡੈਂਸ ਮੰਗਦੇ ਬੰਦਾ, ਠੀਕ ਨਹੀਂ?
ਐਵੀਡੈਂਸ ਮੰਗਦੇ ਆ, ਆਪਾਂ ਉਹ ਕੰਮ ਨਾ ਕਰੀਏ ਜਿਹੜਾ ਬਾਅਦ ਦੇ ਵਿੱਚ ਸਾਨੂੰ ਪਛਤਾਉਣਾ ਪਵੇ। ਮੈਂ ਆਪਣੇ ਧਰਮ ਮਾਨ ਨਾਲ ਕਹਿਣਾ, ਜਿਹੜਾ ਕੰਮ ਮੈਂ ਕਰ ਦੇਣਾ, ਜਿਹੜਾ ਕੰਮ ਮੈਂ ਡਾਇਰੈਕਸ਼ਨ ਦੇਦਾ, ਜਿੰਨੀ ਕੁ ਮੈਨੂੰ ਪਰਮਾਤਮਾ ਨੇ ਸੋਝੀ ਬਖਸ਼ੀ ਆ, ਮੈਂ ਇਹਦੇ ਲਈ ਇਨਸਾਫ ਦਾ ਕੰਮ ਕਰੂੰਗਾ। ਕੋਈ ਬਾਹਲਾ ਮੈਂ ਪ੍ਰੈਸ਼ਰ ਵੀ ਨਹੀਂ ਚੱਲਦਾ, ਮੈਂ ਤੁਹਾਨੂੰ ਸ਼ਰੇਆਮ ਕਹਿ ਰਿਹਾ। ਬਹੁਤ ਵਧੀਆ ਢੰਗ ਨਾਲ ਇਨਵੈਸਟੀਗੇਸ਼ਨ ਹੋਊਗੀ। ਮੇਨ ਅਕਿਊਜ਼ਡ ਅਸੀਂ ਅਰੈਸਟ ਕਰ ਲਿਆ, ਕੱਲ ਦੀਆਂ ਟੀਮਾਂ ਭੇਜੀਆਂ ਹੋਈਆਂ ਸੀਗੀਆਂ। ਜਿੱਥੋਂ ਤੱਕ ਦੋ ਤੁਸੀਂ ਪੰਜ ਬੰਦੇ ਲਾਏ ਆ, ਤਿੰਨਾਂ ਬੰਦਿਆਂ ਨੂੰ ਵੀ ਕਲੀਨ ਚਿੱਟ ਨਹੀਂ ਅਸੀਂ ਦਿੱਤੀ ਹੈਗੀ। ਤਿੰਨਾਂ ਬੰਦਿਆਂ ਨੂੰ ਇਸ ਢੰਗ ਨਾਲ ਛੱਡਿਆ ਹੋਇਆ ਵੀ ਹੁਣ ਇਹਦਾ ਪੋਸਟਮਾਰਟਮ ਆਉਣਾ। ਜੇ ਆਪਾਂ ਜ਼ਿਆਦਾ ਦੇਰ ਪੋਸਟਮਾਰਟਮ ਨਹੀਂ ਕਰਾਉਂਦੇ ਤੇ ਉਹ ਵੀ ਸਾਡਾ ਜਿਹੜਾ ਸਾਡਾ ਜਿਹੜਾ ਨੈਗੇਟਿਵ ਪੁਆਇੰਟ ਜਾਂਦਾ, ਕਿਉਂਕਿ ਬਾਡੀ ਜਿਹੜੀ ਥੋੜੀ ਦੇਰ ਬਾਅਦ ਡੀਕੰਪੋਜ਼ ਹੋ ਜਾਂਦੀ ਆ। ਜਿਹੜੀ ਸਾਡੀ ਐਵੀਡੈਂਸ ਆ, ਫਿਰ ਸਾਡੀ ਜਿਹੜੀ ਉੱਥੋਂ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਠੀਕ ਹੈ ਜੀ, ਅਸੀਂ ਉਸ ਤਰੀਕੇ ਨਾਲ ਕਰਾਂਗੇ। ਅਗਰ ਤਿੰਨ ਸੌ ਛੇ ਚ ਪਰਚਾ ਦਿੱਤਾ ਆ ਤੇ ਤਿੰਨ ਸੌ ਛੇ ਤੋਂ ਤਿੰਨ ਸੌ ਦੋ ਚ ਕਨਵਰਟ ਕਰਨਾ ਤਾਂ ਸਾਨੂੰ ਵਿਦ ਐਵੀਡੈਂਸ ਕਰਾਂਗੇ, ਪ੍ਰੂਵ ਕਰਾਂਗੇ। ਦੇਖੋ, ਬੱਚੇ ਨੂੰ ਐਡਾ ਜੰਮ ਕੇ ਅਸੀਂ ਪਾਲ ਕੇ, ਭਾਵੇਂ ਮਾਵਾਂ ਭੈਣਾਂ ਸਾਡੀਆਂ ਵੀ ਵਿਆਹੀਆਂ ਹੋਈਆਂ, ਸਾਡੇ ਵੀ ਲੜਕੇ ਹੀ ਲੱਗੀਆਂ ਹੋਈਆਂ, ਇਹ ਡੈਥ ਹੋਣੀ ਬਹੁਤ ਮਾੜੀ ਆ। ਠੀਕ ਹੈ ਜੀ, ਇਸ ਤਰੀਕੇ ਦਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਤੇ ਦੂਜੇ ਤਾਂ ਜਿੱਥੇ ਤੱਕ ਤੁਸੀਂ ਕਹਿੰਦੇ ਹੈਗੇ ਐਸਸੀ ਐਸਟੀ ਐਕਟ ਦਾ, ਮੈਂ ਮੈਡਮ ਨਾਲ ਗੱਲ ਕੀਤੀ ਸੀ ਵੀ ਮੈਂ ਕਿਹਾ ਇਹ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਤੇ ਲੜਕਾ ਕੀ ਆ। ਉਹ ਮੈਂ ਹੁਣੀ ਇਹਨਾਂ ਨੂੰ ਕਹਿ ਦਿੱਤਾ, ਜਿਹੜੀ ਬਣਦੀ ਧਾਰਾ ਐਸਟੀ ਐਸਟੀ ਐਕਟ ਅਸੀਂ ਲਾ ਰਹੇ ਹਾਂ ਜੀ, ਕਿਉਂਕਿ ਉਹਦੇ ਵਿੱਚ ਹੀ ਆ। ਦੇਖੋ, ਜਿਹੜੀ ਚੀਜ਼ ਬਣਦੀ ਆ, ਨਹੀਂ ਤਾੜੀ ਨਹੀਂ ਮਾਰਨੀ ਆਪਾਂ ਆਪਾਂ ਕੋਈ ਮਤਲਬ ਬਹੁਤ ਮੈਂ ਕੋਈ ਆਇਆ ਵੀ ਜਿੱਤਣ ਨਹੀਂ ਆਇਆ, ਮੈਂ ਤਾਂ ਜੋ ਕਾਨੂੰਨੀ ਰੂਪ ਦੇ ਵਿੱਚ ਹੈਗਾ ਆ ਔਰ ਪੱਕੇ ਪ੍ਰੂਫ ਆ। ਔਰ ਦੇਖੋ, ਲੜਕਾ ਬ੍ਰਾਹਮਣ ਜਾਤ ਨੂੰ ਸੰਬੰਧ ਰੱਖਦਾ, ਲੜਕੀ ਐਸਸੀ ਬਰਾਦਰੀ ਨੂੰ ਸਟਾਲ ਰੱਖਦੀ ਹੈ, ਤੇ ਇਹ ਕਾਨੂੰਨ ਦੇ ਵਿੱਚ ਅ, ਉਪਵਾਦ ਆ, ਅਸੀਂ ਲਾ ਸਕਦੇ ਆ। ਤੇ ਫਿਰ ਜੇ ਰੱਬ ਨੇ ਸਾਨੂੰ ਪਾਵਰ ਦਿੱਤੀ, ਆਪਾਂ ਕਿਉਂ ਨਾ ਲਾਈਏ? ਉਹ ਤਾਂ ਤੁਹਾਡੀ ਲੱਗੂਗੀ ਹੰਡਰਡ ਪਰਸੈਂਟ। ਅਗਰ ਤਿੰਨ ਸੌ ਛੇ ਚੋਂ ਤਿੰਨ ਸੌ ਦੋ ਦੇ ਵਿੱਚ ਵੀ ਕਨਵਰਟ ਵਿਦ ਐਵੀਡੈਂਸ ਆਈ ਤੇ ਉਹਨੂੰ ਵੀ ਕਨਵਰਟ ਕਰਨ ਲਈ ਤੁਹਾਨੂੰ ਕਿਸੇ ਸਿਫਾਰਸ਼ ਦੀ ਲੋੜ ਨਹੀਂ ਪੈਣੀ। ਉਹ ਸਾਡਾ ਦੀਨ ਧਰਮ ਇਮਾਨ ਨਾਲ ਕਹਿ ਕੇ ਜਾਂਦੇ, ਅਸੀਂ ਉਹ ਕਰਾਂਗੇ। ਦੇਖੋ, ਅਸੀਂ ਉਹਨਾਂ ਦੇ ਕੋਈ ਅਹ, ਮਤਲਬ ਨਹੀਂ ਵਾਕਫ, ਅਸੀਂ ਨਾ ਲੜਕੀ ਪਰਿਵਾਰ ਦੇ ਵਾਕਫ। ਆਪਾਂ ਅੱਜ ਪਹਿਲੀ ਵਾਰੀ ਕਈਆਂ ਨੂੰ ਸੱਜਣਾ ਮਿੱਤਰਾਂ ਨੂੰ ਮਿਲੇ ਆ। ਠੀਕ ਹੈ ਜੀ, ਔਰ ਇਹਨਾਂ ਨੂੰ ਮੇਰੇ ਬਾਰੇ ਪਤਾ ਆ ਕਿ ਮੇਰਾ ਸਟਾਈਲ ਕੰਮ ਕਰਨ ਦਾ ਥੋੜਾ ਜਿਹਾ, ਹਰ ਇੱਕ ਬੰਦੇ ਦਾ ਆਪਣਾ ਆਪਣਾ ਲਹਿਜਾ ਹੁੰਦਾ। ਕੋਈ ਮੈਂ ਤੁਹਾਡੇ ਨਾਲ ਝੂਠਾ ਵਾਅਦਾ ਨਹੀਂ ਕਰੂੰਗਾ ਕਿ ਮੈਂ ਸਿਰਫ ਧਰਨਾ ਉਠਾਉਣ ਲਈ ਆ ਨਾ, ਮੈਂ ਰੱਬ ਨੂੰ ਵੀ ਜਾਨ ਦੇਣੀ ਆ। ਠੀਕ ਹੈ ਜੀ, ਔਰ ਧਰਮਾਂ ਨਾਲ ਕਹਿੰਦੇ ਆ, ਜਿੰਨਾ ਚਿਰ ਕਰਾਂਗੇ ਵਧੀਆ ਤਰੀਕੇ ਨਾਲ ਕਰਾਂਗੇ, ਵਧੀਆ ਐਵੀਡੈਂਸ ਨਾਲ ਕਰਾਂਗੇ। ਸੋ ਬਰਾਏ ਮਿਹਰਬਾਨੀ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਸ਼ੱਕ ਹੋਵੇ ਵੀ ਆਹ ਹੋ ਜਾਂਦੀ ਪੁਲਿਸ ਹੋ ਜਾਂਦੀ, ਪੁਰਾਣੀ ਪੁਲਿਸ ਨੂੰ ਛੱਡ ਦਿਓ, ਮੈਂ ਕੋਈ ਕਮੈਂਟਸ ਨਹੀਂ ਕਰਨਾ ਚਾਹੁੰਦਾ।
ਸਾਡੇ ਵੀ ਜੰਮੀਆਂ, ਅਸੀਂ ਵੀ ਵਿਆਹੁਣੀਆਂ, ਸਾਡੇ ਵੀ ਆਉਣੀਆਂ, ਇਹ ਸਮਾਜ ਵਿੱਚ ਰਵਾਂਗੇ, ਇੱਕ ਵਧੀਆ ਇੱਕ ਨਿਸ਼ਾਨੀ ਦੇਵਾਂਗੇ, ਤੁਹਾਡਾ ਵਧੀਆ ਰੈਪੂਟੇਸ਼ਨ ਜਾਊਗਾ। ਇਸ ਕੈਟਾਗਰੀ ਦੇ ਮਤਲਬ ਹੁਣ ਉਹ ਸਾਡੇ ਦੇ ਵਿੱਚ ਹੈ ਨਹੀਂਗੇ। ਉਹ ਕਿਸਮ ਤੇ ਇੱਥੋਂ ਲੂਣ ਗੁੰਨਦੇ ਹੋ ਜੀ, ਨਾ ਨਾ ਲੂਣ ਗੁੰਨਿਆ ਜਾਂਦਾ, ਨਾ ਗੁੰਨਣਾ, ਨਾ ਅਜੇ ਤਾਈਂ ਕਦੀ ਗੁੰਨਿਆ। ਤੇ ਤੁਹਾਡੇ ਨਾਲ ਵਾਅਦਾ, ਔਰ ਅੱਜ ਤਾਈਂ ਤੁਸੀਂ ਦੇਖ ਲਿਓ, ਕਈਆਂ ਦੀ ਬਿਨਾਂ ਸਿਫਾਰਸ਼ ਤੋਂ ਬੰਦੇ ਵੈਸੇ ਹੀ ਟੰਗ ਦਿੱਤੇ ਜਾਂ ਕਈ ਮੈਂ ਕੱਢ ਹੀ ਦਿੱਤੇ ਆ ਜਿਨ੍ਹਾਂ ਦਾ ਨਹੀਂ ਕਸੂਰ ਬਣਦਾ, ਔਰ ਜਿਹੜੇ ਨਹੀਂ ਹੋਏ ਮੈਂ ਉਹਨਾਂ ਦੇ ਪਰਚੇ ਦੇ ਦਿੱਤੇ ਆ। ਫਿਰ ਮੇਰੀ ਇੱਕ ਵਾਰੀ ਫਾਈਂਡਿੰਗ ਲਿਖ ਹੋ ਗਈ, ਫਿਰ ਮੈਂ ਉੱਥੋਂ ਮੁੜਦਾ ਨਹੀਂ। ਹਾਂ, ਕੋਈ ਹੋਰ ਅਫਸਰ ਕਰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਵੈਸੇ ਇਦਾਂ ਹੁੰਦੀ ਨਹੀਂ। ਪਰ ਜਿਹੜਾ ਕਾਗਜ਼ੀ ਪੱਤਰੀ ਆਪਾਂ ਕਹਿ ਵੀ ਕਾਗਜ਼ੀ ਪੱਤਰੀ ਕੰਮ ਰੱਖੀਏ ਤੇ ਆਪਾਂ ਉਹਨੂੰ ਸਜ਼ਾ ਲਿਆਉਣ ਦੇ ਜਾਈਏ। ਸੋ ਮੈਂ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਂਦਾ, ਤੁਸੀਂ ਵੀ ਕਾਫੀ ਦੇਰ ਤੋਂ ਬੈਠੇ ਹੋ, ਕਿਉਂਕਿ ਮੈਂ ਵੀ ਕਿਸੇ ਹੋਰ ਪਾਸੇ, ਸਾਡੀ ਸਾਰੀ ਪੁਲਿਸ ਬਿਜੀ ਆ। ਇਹੀ ਬੇਨਤੀ ਆ ਕਿ ਕਿਸੇ ਕਿਸਮ ਦੀ ਡਾਊਟ ਹੁੰਦਾ ਆ, ਤੁਸੀਂ ਇਹਨਾਂ ਨੂੰ ਦੱਸ ਦਿਓ, ਮੇਰੇ ਕੋਲ ਦਫ਼ਤਰ ਆ ਜਾਓ, ਇਹਦੀ ਇਨਵੈਸਟੀਗੇਸ਼ਨ ਦੀ ਮੈਂ ਆਪਣੀ ਨਿਗਰਾਨੀ ਤਹਿਤ ਕਰਾਉਂਗਾ। Thank you ਜੀ।
ਵੈਸੇ ਐਸਪੀ ਸਾਹਿਬ, ਇੱਕ ਗੱਲ ਕਰਨੀ ਸੀ। ਪਿਛਲੇ ਤਿੰਨ ਦਿਨਾਂ ਤੋਂ ਪੂਰਾ ਪਰਿਵਾਰ ਮਿੰਨਤਾਂ ਪਾ ਰਿਹਾ ਐਸਐਚਓ ਸਾਹਿਬ ਦੀਆਂ, ਵੱਡੇ ਅਧਿਕਾਰੀਆਂ ਦੀ ਵੀ, ਪਰ ਧਰਨਾ ਲੱਗਣ ਤੋਂ ਬਾਅਦ ਹੀ ਕਿਉਂ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਤੁਹਾਡਾ ਕੰਮ ਹੋ ਜਾਏਗਾ ਐਸਸੀ ਐਸਟੀ ਲੱਗ, ਜਦਕਿ ਪਰਿਵਾਰ ਮੰਗ ਕਰ ਰਿਹਾ ਤਿੰਨ ਦਿਨਾਂ ਤੋਂ?
ਬ੍ਰਦਰ, ਮੈਂ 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 ਦੱਸਦਾ ਮੈਂ ਤੁਹਾਨੂੰ
ਕੀ ਪੁਲਿਸ, ਇੱਕ ਮਿੰਟ ਸਰ, ਕੀ ਪੁਲਿਸ ਧਰਨਾ ਹੀ ਉਡੀਕਦੀ ਹੈ ਹਰੇਕ ਕੰਮ ਨੂੰ?
ਹਰੇਕ ਪਾਸੇ ਸਾਨੂੰ ਧਰਨੇ ਹੀ ਲਾਉਣੇ ਪੈਣਗੇ।
ਸਾਨੂੰ ਮਜਬੂਰ ਕਿਉਂ ਹੋਣਾ ਪੈ ਰਿਹਾ ਕਿ ਧਰਨਾ ਲਾ ਕੇ ਕੰਮ ਕਰਵਾਈਏ?
ਦੇਖੋ, ਮੈਂ ਤੁਹਾਨੂੰ ਇਹਦੀ ਜਵਾਬ ਦਿੰਦਾ। ਅਸੀਂ ਸਾਡਾ ਪੂਰਾ ਕਹਿ ਲਓ ਵੀ ਅਸੀਂ ਟੋਟਲ ਤਕਰੀਬਨ ਸਾਰੇ ਐਸਐਚਓ, ਕੁਛ ਐਸਐਚਓ ਨੂੰ ਛੱਡ ਕੇ, ਅਸੀਂ ਤਿੰਨ ਦਿਨ ਰਹੇ ਗੁਰਦਾਸਪੁਰ, ਠੀਕ ਹੈ ਜੀ। ਕੱਲ ਅਸੀਂ ਉਧਰ ਬਿਜ਼ੀ ਹੋ ਗਏ, ਰਾਤ ਤੋਂ ਅਸੀਂ ਆ ਕੇ ਗੁਰਦਾਸਪੁਰ ਤੋਂ ਪੂਰੀ ਰਾਤ, ਮਤਲਬ ਡੀਐਸਪੀ ਸਾਹਿਬ ਨੂੰ ਮੈਂ ਸਵੇਰੇ ਭੇਜਿਆ ਕਿਉਂਕਿ ਮੈਂ ਦੋ ਚਾਰ ਘੰਟੇ ਸੌਂ ਲਿਆ ਸੀ। ਮੈਂ ਕਿਹਾ ਤੁਸੀਂ ਜਾਓ ਰੈਸਟ ਕਰੋ ਤੁਸੀਂ, ਕਿਉਂਕਿ ਉਹਨਾਂ ਨੂੰ ਹਾਰਟ ਦੀ ਵੀ ਪ੍ਰੋਬਲਮ ਹੈਗੀ, ਗੋਲੀਆਂ ਗੋਲੀਆਂ ਖਾ ਕੇ ਆਓ, ਆਪਣਾ ਬ੍ਰੇਕਫਾਸਟ ਕਰਕੇ ਆ, ਇਹ ਨਾ ਹੋਵੇ ਆਪਾਂ ਕਰਦੇ ਕਰਦੇ ਹੋ ਜਾਈਏ। ਜਦੋਂ ਸਾਡੇ ਧਿਆਨ ਦੇ ਵਿੱਚ, ਮੇਰੇ ਅੱਜੇ ਡਿਸਕਸ ਹੋਇਆ, ਜਦੋਂ ਸਾਡੇ ਧਿਆਨ ਦੇ ਵਿੱਚ ਆਇਆ, ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਜਦੋਂ ਇਸ ਚੀਜ਼ ਦਾ ਪਤਾ ਲੱਗਾ, ਕਈ ਵਾਰੀ ਕਈ ਚੀਜ਼ਾਂ ਸਾਡੇ ਲੈਵਲ ਤੱਕ ਨਹੀਂ ਪਹੁੰਚਦੀਆਂ, ਥੱਲੇ ਰਹਿ ਜਾਂਦੀਆਂ, ਠੀਕ ਹੈ ਜੀ।
ਸਰ, ਉਹ ਗਲਤੀ ਕਿ ਇੱਕ ਮਿੰਟ ਸਰ, ਗਲਤੀ ਕਿਹਦੀ ਆ?
ਕੋਈ ਕੋਈ ਜੀ ਜੀ
ਤਿੰਨ ਦਿਨ ਪਰਿਵਾਰ, ਤੁਸੀਂ ਤੁਸੀਂ ਇਹ ਇਮੇਜਿਨ ਨਹੀਂ ਕਰ ਸਕਦੇ ਪਰਿਵਾਰ ਦੀ ਸਿਚੁਏਸ਼ਨ ਕੀ ਸੀ, ਕਿੱਡਾ ਉਹਨਾਂ ਨੂੰ।
ਨਹੀਂ, ਮੈਂ ਮੈਂ ਉਹ ਮੈਂ
ਅੱਛਾ, ਇਹ ਮੈਨੂੰ ਪਤਾ ਲੱਗਾ ਕਿ ਸਿੱਧੇ ਤੌਰ ਤੇ ਕਹਿਤਾ ਜੀ ਉੱਪਰੋਂ ਮੰਤਰੀ ਦੀ ਸਿਫਾਰਿਸ਼ ਆ ਬਈ ਮੇਰੇ ਹੱਥ ਖੜੇ ਆ। ਜੇ ਮੈਡਮ ਦੇ ਹੱਥ ਖੜੇ ਸੀ, ਉਹਨਾਂ ਨੇ ਤੁਹਾਡੇ ਨਾਲ ਕਿਉਂ ਨਹੀਂ ਗੱਲ ਕੀਤੀ? ਉਹ ਪਰਿਵਾਰ ਸ਼ਰੇਆਮ ਕਹਿ ਰਿਹਾ ਜੀ ਪਰਿਵਾਰ।
ਚਲੋ ਜਿਹੜਾ ਦੇਖੋ, ਜਿਹੜਾ ਜਿਹੜਾ ਚਲੋ ਹੋ ਗਈ ਆ ਜੀ, ਇਸ ਚੀਜ਼ ਕੋਈ ਇਦਾਂ ਦੀ ਹੋਈ, ਕੋਈ ਕਿਸੇ ਨੂੰ ਠੇਸ ਪਹੁੰਚੀ ਆ, ਮੈਂ ਉਸ ਚੀਜ਼ ਲਈ ਮਾਫੀ ਮੰਗਦਾ ਆ, ਠੀਕ ਨਹੀਂ ਵੀ ਉਹਦੇ ਵਿੱਚ ਮੇਰੇ ਨਾਲ ਮਾਫੀ ਮੰਗਣ ਨਾਲ ਮੇਰੇ ਮੈਨੂੰ ਕੋਈ ਇਹ ਨਹੀਂ ਹੋ ਜਾਂਦਾ ਵੀ ਮੈਂ ਕੋਈ ਬਹੁਤ ਛੋਟਾ ਹੋ ਗਿਆ। ਜਿਹੜੀ ਚੀਜ਼ ਐਡਮਿਟ ਆ, ਸਾਡੇ ਪੁਲਿਸ ਪ੍ਰਸ਼ਾਸਨ ਦੀ ਗਲਤੀ ਤੇ ਗਲਤੀ ਮੰਨ ਲੈਣੀ ਚਾਹੀਦੀ। ਜੇ ਤਿੰਨ ਦਿਨ ਹੋ ਗਏ ਆ ਤੇ ਤਿੰਨ ਦਿਨ ਪਹਿਲੋਂ ਕੰਮ ਹੋ ਜਾਣਾ ਚਾਹੀਦਾ ਸੀ।
ਚਲੋ ਜੇ ਛੇ ਦਿਨ ਮੰਨਦੇ ਆ ਆਪਾਂ ਵੀ ਇਹ ਚੀਜ਼ ਹੋ ਗਿਆ, ਜਿਹੜਾ ਜਿਹੜੀ ਇਹ ਚੀਜ਼ ਹੈਗੀ ਆ, ਇਹ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਔਰ ਜਦੋਂ ਆ ਜਾਂਦੀ, ਮੇਰਾ ਤਾਂ ਇੱਕ ਸਿੰਪਲ ਫਾਰਮੈਟ ਆ ਮੇਰੇ ਕੋਲ ਤਾਂ, ਜਿਹੜੀ ਚੀਜ਼ ਕਾਨੂੰਨੀ ਰੂਪ ਦੇ ਦਾਇਰੇ ਦੇ ਵਿੱਚ ਆ ਗਈ, ਉਹਨੂੰ ਕਰ ਦਿਓ, ਠੀਕ ਹੈ ਜੀ। ਬਾਹਲੀ ਵੀ ਕਿੰਤੂ ਪਰੰਤੂ ਫਿਰ ਵੀ ਤਾਂ ਆਪਾਂ ਇਦਾਂ ਕਰਦੇ ਹੀ ਆ। ਮੈਂ ਇਹਨਾਂ ਨੂੰ ਪਹਿਲਾਂ ਹੀ ਪੁੱਛਿਆ ਸੀ ਵੀ ਮੈਂ ਦੇਖੋ ਕੋਈ ਮਿਸਲ ਨਹੀਂ ਦੇਖੀ, ਮੈਂ ਮੈਡਮ ਨਾਲ ਡਿਸਕਸ ਗੱਡੀ 'ਚ ਹੀ ਕੀਤਾ, ਮੈਡਮ ਕੀ ਆ, ਮੈਨੂੰ ਕੋਈ ਬਕੂਏ ਦਾ ਨਹੀਂ ਸੀ ਪਤਾ, ਸਿਸਟਮ ਦਾ ਨਹੀਂ ਸੀ ਪਤਾ। ਮੈਂ ਕਿਹਾ ਉਹਨਾਂ ਨੇ ਬਿਆਨਾਂ 'ਚ ਕੀ ਲਿਖਾਇਆ? ਕਹਿੰਦੇ ਡੌਰੀ। ਮੈਂ ਕਿਹਾ ਫਿਰ ਤਿੰਨ ਸੌ ਚਾਰ ਵੀ 'ਚ ਦੇ ਦੇਣਾ ਸੀ। ਕਹਿੰਦੇ ਫਸਟ ਸਟੇਜ 'ਚ ਅਸੀਂ ਤਿੰਨ ਸੌ ਛੇ, ਤਿੰਨ ਸੌ ਦੋ ਨਾਲ ਦੀ ਧਾਰਾ ਆ, ਇਹ ਕੋਈ ਧਾਰਾ ਮਾੜੀ ਨਹੀਂ, ਵਿਦ ਐਵੀਡੈਂਸ ਆ ਜਾਊਗਾ। ਹਾਂ, ਹੈਂਗਿੰਗ ਕੀਤਾ ਆ, ਉਹਨੇ ਘੁੱਟ ਕੇ ਮਾਰਤਾ, ਆਪਾਂ ਐਫ ਐਸ ਐਲ ਟੀਮਾਂ ਆਈਆਂ, ਅਗਲਾ ਸਾਰਾ ਨਿਸ਼ਾਨ ਲੈ ਲੈਂਦਾ ਵੀ ਇਹਦੇ ਹੱਥ ਆ, ਇਹਦੇ ਉਂਗਲ ਆ, ਉਹ ਅਸੀਂ ਉਹਨਾਂ ਨਾਲ ਮੈਚ ਕਰਾ ਲਾਂਗੇ। ਵਿਦ ਐਵੀਡੈਂਸ ਪਈ ਇਹ ਤੇ ਜ਼ਿਆਦਾ ਬੈਟਰ ਹੈ ਜੀ। ਮੇਰੀ ਤਾਂ ਇਹੀ ਬੇਨਤੀ ਆ। ਤੇ ਜੇ S C S T act ਦਾ ਅਸੀਂ ਹੁਣੇ ਮੈਂ ਉਹਨੂੰ ਕਹਿ ਤਾ ਵੀ ਆਪਣਾ ਵਾਧਾ ਕਰ ਦਿਓ ਜੀ, ਜਿਮਨੀ ਦਿਓ, ਨਾਲ ਲੱਗਾ ਹੋਇਆ, ਨਾਲ ਉਹ ਪ੍ਰੂਵ ਕਰਕੇ ਤੇ ਨਾਲ ਲਾ ਦਿਓ। ਜਿਹੜੀ ਵੀ ਧਾਰਾ ਲੱਗਣ ਦੀ ਲੋੜ ਅਸੀਂ ਲਾ ਦਿਆਂਗੇ, ਨੋ ਪ੍ਰੋਬਲਮ।
ਮੇਰਾ ਨਾਮ ਦਲਜੀਤ ਰਾਏ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਬਹੁਜਨ ਸਮਾਜ ਪਾਰਟੀ। ਧਰਨਾ ਲਾਉਣ ਦੀ ਵਜ੍ਹਾ ਹੈਗੀ ਆ ਕਿ ਸ਼ਨੀਵਾਰ ਛੇ ਤਰੀਕ ਨੂੰ ਲੜਕੀ ਹਰਪ੍ਰੀਤ ਕੌਰ ਆ, ਉਹਨੇ ਇੰਟਰਕਾਸਟ ਮੈਰਿਜ ਕਰਾਈ ਸੀ। ਉਹਦੇ ਉਹਦੇ ਲੜਕੀ ਦੇ ਘਰਦਿਆਂ ਨੇ ਸਾਨੂੰ ਦੱਸਿਆ, ਉਹਦੇ ਫਾਦਰ ਨੇ, ਉਹਦੀ ਮੰਮੀ ਨੇ, ਕਿ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਮਾਰ ਦਿੱਤਾ ਆ। ਉਹਦੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ, ਉਹ ਕਹਿੰਦੇ ਸੁਸਾਈਡ ਕੀਤੀ ਆ, ਪਰ ਉਹ ਕਿਸੇ ਵੀ ਪੱਖੇ ਨਾਲ ਲਟਕੀ ਹੋਈ ਨਹੀਂ ਸੀ, ਕੁੜੀ ਨੂੰ ਬੈੱਡ ਤੇ ਲੰਮੀ ਪਾਇਆ ਹੋਇਆ। ਤੇ ਅਸੀਂ ਪੁਲਿਸ ਤੋਂ ਮੰਗ ਕੀਤੀ ਵੀ ਜੋ ਘਰਦੇ ਕਹਿੰਦੇ ਆ, ਘਰ ਕੁੜੀ ਦੇ ਮਾਂ ਬਾਪ ਕਹਿੰਦੇ ਆ, ਉਹ ਹੋਣਾ ਚਾਹੀਦਾ, ਪਰ ਪੁਲਿਸ ਨੇ ਡਿਲੇ ਕੀਤਾ। ਅੱਜ ਅਸੀਂ ਇੱਥੇ ਸਵੇਰ ਦੇ ਨੌ ਵਜੇ ਦੇ ਪ੍ਰੋਟੈਸਟ ਕਰਦੇ ਆ ਔਰ ਮੌਕੇ ਤੇ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਸਾਡੇ ਵਿੱਚ ਆਏ ਆ, ਐਸਪੀ ਸਰਦਾਰ ਮੇਜਰ ਸਿੰਘ ਜੀ ਔਰ ਤਹਿਸੀਲਦਾਰ ਸਾਹਿਬ ਜਿਹੜੇ ਮੈਡਮ ਨਵੇਂ ਆਏ ਆ, ਉਹ ਆਏ ਆ। ਉਹਨਾਂ ਨੇ ਆ ਕੇ ਸਾਨੂੰ ਭਰੋਸਾ ਦਿੱਤਾ ਕਿ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ, ਅਸੀਂ ਹੁਣੇ ਹੀ ਕਰਨ ਲੱਗੇ ਆ। ਤੇ ਅਸੀਂ ਇਹ ਜਿਹੜਾ ਧਰਨਾ ਸਮਾਪਤ ਕੀਤਾ। ਇਸ ਧਰਨੇ ਵਿੱਚ ਮੇਰੇ ਨਾਲ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਆ। ਸਰਦਾਰ ਮਨਿੰਦਰ ਸਿੰਘ ਜੀ ਜੀ ਸਾਡੇ ਪੰਜਾਬ ਦੇ ਸਕੱਤਰ ਆ, ਮਾਨਯੋਗ ਸੁਖਦੇਵ ਬਿੱਟਾ ਜੀ, ਉਹ ਵੀ ਪੰਜਾਬ ਦੇ ਸਕੱਤਰ ਆ, ਵਿਧਾਨ ਸਭਾ ਦਸੂਹਾ ਦੇ ਪ੍ਰਧਾਨ ਹਰਬੰਸ ਖੈਰਾਬਾਦ ਜੀ ਪਹੁੰਚੇ ਆ, ਵਿਧਾਨ ਸਭਾ ਹੁਸ਼ਿਆਰਪੁਰ ਦੇ ਪ੍ਰਧਾਨ ਸਰਜੀਤ ਮਹਿਮੀ ਜੀ ਪਹੁੰਚੇ ਆ, ਓਂਕਾਰ ਜੀ ਨੀਲੇ ਨਰੋਏ ਤੋਂ ਪਹੁੰਚੇ ਆ। ਸਾਰੀਆਂ ਸੰਗਤਾਂ, ਪਿੰਡ ਦੀ ਪੰਚਾਇਤ ਨੇ ਸਾਡਾ ਬੜਾ ਸਾਥ ਦਿੱਤਾ, ਸਾਰੇ ਪਿੰਡ ਨੇ ਬੜਾ ਸਾਥ ਦਿੱਤਾ, ਸਾਰਿਆਂ ਦਾ ਧੰਨਵਾਦ। ਔਰ ਜਿੱਤ ਲੜਦੇ ਲੋਕਾਂ ਦੀ, ਅੱਜ ਜਿਹੜੇ ਪਰਿਵਾਰ ਇਨਸਾਫ ਲਈ ਲੜਾਈ ਲੜਦੇ ਸੀ, ਉਹਨਾਂ ਦੀ ਜਿੱਤ ਹੋਈ ਆ। ਔਰ ਮੀਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਭਰਾਵਾਂ ਦਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਕਵਰੇਜ ਕੀਤੀ ਆ। ਜਿਹੜੇ ਇਸ ਲੜਾਈ ਦੇ ਵਿੱਚ ਇਨਸਾਫ ਲੈਣ ਲਈ ਸਾਡੇ ਵਿੱਚ ਮੀਡੀਆ ਵਾਲੇ ਵੀ ਆ ਕੇ ਖੜੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ।
ਨਾਮ ਚਰਨਜੀਤ ਸਿੰਘ ਜੀ। ਇਹ ਤੁਹਾਡੀ ਮੋਟਰਾਂ ਦੀ ਗੱਲ ਹੁੰਦੀ ਸੀ, ਤਿੰਨ ਸਾਲਾਂ ਦੀ ਲੱਗੀ ਰਹੀ। ਤਿੰਨ ਸਾਲ ਤੋਂ ਪਰੇਸ਼ਾਨ ਪਰੇਸ਼ਾਨ ਚੱਲ ਰਹੀ। ਇਹਨੇ ਸਾਨੂੰ ਦੱਸਿਆ ਵੀ ਕਹਿੰਦੇ ਜੀ ਮਤਲਬ ਕਿੱਦਾਂ ਕੁੜੀ ਬੇਹੋਸ਼ ਹੋ ਗਈ ਆ। ਜਦੋਂ ਅਸੀਂ ਘਰ ਪਹੁੰਚੇ, ਸਾਡੇ ਜਾਂਦੇ ਨੂੰ ਕੁੜੀ ਬੇਹੋਸ਼ ਨਹੀਂ ਸੀ।
ਸੀ। ਕੋਈ ਮਤਲਬ ਦਰਵਾਜ਼ਾ ਨਹੀਂ ਕੀਤਾ, ਕੋਈ ਕੱਖ ਨਹੀਂ ਕਹਿੰਦੇ ਨਹੀਂ ਕੱਖ ਨਹੀਂ।
ਕਿੰਨੇ ਚਿਰ ਤੋਂ ਤੰਗ ਕਰ ਰਹੇ ਸੀ?
ਮਤਲਬ ਹੋਈ ਗਈ ਢਾਈ ਸਾਲ ਤੋਂ ਸੀ। ਉਸ ਤੋਂ ਬਾਅਦ ਕਹਿਣ ਲੱਗ ਚੂੜੀ ਚਮਾਰ ਕਰ ਦਿੰਦੀ ਮਾਂ ਵੀ ਤੇ ਬਾਬਾ ਵੀ ਤੇ ਬੱਚਾ ਵੀ ਕਹਿੰਦੀ ਤੇ ਘਰ ਵਿੱਚ ਪ੍ਰਾਹੁਣਾ ਵੀ ਕਹਿੰਦੀ ਸਾਰੇ ਮਤਲਬ ਇੱਥੇ ਚੂੜੀ ਚਮਾਰ ਕਹਿੰਦੇ ਤੇ ਨਹੀਂ ਹੋਈ ਸੀ ਵਿਆਹ ਕੇ ਕਿਤੇ ਚੂੜੀ ਚਮਾਰ ਨਾ ਕੋਈ ਰੋਟੀ ਖਾਂਦੀ ਸੀ। ਜੇ ਕਿਤੇ ਆ ਜਾਂਦੀ ਉਹਦੇ ਹੱਥ ਦੀ, ਕਹਿੰਦੀ ਮੈਂ ਨਹੀਂ ਚੂੜੀ ਚਮਾਰ ਤੇ ਰੋਟੀ ਠੀਕ ਆ।
ਹੁਣ ਪ੍ਰਸ਼ਾਸਨ ਤੁਹਾਨੂੰ ਆਸ਼ਵਾਸਨ ਦੇ ਕੇ ਗਿਆ, ਉਹਨਾਂ ਨੂੰ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ। ਕਹਿਣਾ ਕਿ ਕਹਿੰਦੇ ਜੇ ਸਾਡੀ ਘਰ ਜਿਹੜੇ ਜੋ ਜੋ ਕਿਹਾ ਉਹ ਮਤਲਬ ਉਹ ਵੀ ਤਾਂ ਆਪਾਂ ਦਾਦ ਦੇਵਾਂਗੇ ਸਰਕਾਰ ਦਾ, ਨਹੀਂ ਤਾਂ ਨਹੀਂ।
ਮੈਂ Punjab news ਤੋਂ ਰੱਖਣਾ ਚਾਹੁੰਦਾ ਜੀ, ਕੁਲਦੀਪ ਕੈਮਰਾਮੈਨ।